ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਤਾਜੀ ਸੂਈ ਆ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ।
ਹਾਂਜੀ।
ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481 ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇੱਥੋਂ ਹੀ ਆਪਾਂ ਕਰ ਲਈਏ।
ਇਹ ਭਾਜੀ ਤਾਜੀ ਸੂਈ ਜੋ, ਪਹਿਲਾ ਸੂਆ ਵੈੜ ਜੋ, ਵੱਛੀ ਇਹਦੇ ਮਗਰ ਜੋ।
ਅੱਛਾ।
6-7 ਦਿਨ ਹੋਏ ਜੋ ਸੂਈ ਨੂੰ ਇਹਨੂੰ।
ਠੀਕ ਹੈ।
ਹਾਂਜੀ, ਕੋਈ ਦੁੱਧ ਲਾ ਲੇ ਬੋਲਾ 10 ਕਿਲੋ ਇਹ ਥੱਲੇ ਤਿਆਰ ਜੋ।
ਹੈਗਾ ਜੀ ਪੱਕਾ ਦੁੱਧ?
ਪੱਕਾ ਭਾਜੀ, ਉਹ 10 ਕਿਲੋ ਇਹ ਥੱਲੇ।
ਠੀਕ ਹੈ ਜੀ।
ਚੋ ਕੇ ਤਸੱਲੀ ਕਰਕੇ ਖੜੇ। ਬਾਕੀ ਮੈਲਾ ਮੂਲਾ ਮਾਰ ਕੇ 12-13 ਕਿਲੋ ਦੁੱਧ ਕਰ ਜੂਗੀ।
ਠੀਕ ਹੈ।
ਹਾਂਜੀ।
ਚਲੋ ਮੌਕੇ ਤੇ ਜਿਹੜਾ 10 ਲੀਟਰ ਕਹਿੰਦੇ ਤਿਆਰ ਆ, ਉਹ ਤੁਸੀਂ ਆਪਣੀ ਆਪ ਚਵਾਈ ਕਰਕੇ ਲੈ ਜਾਣਾ।
ਹੈਗੀ ਸੂਆ ਪਹਿਲਾ ਜੀ ਵੀਰ ਜੀ।
ਬੱਚਾ ਲਾ ਕੇ। ਬਾਕੀ ਯਾਰ ਭਾਜੀ ਠੰਡੀ ਸੀਲ ਜੋ, ਬੱਚਾ ਲਾ ਕੇ ਵਿਖਾ ਦਿੰਦੇ ਜੀ।
ਵਿਖਾ ਦਿੰਦੇ।
ਆਹ ਦੇਖ ਸਕਦੇ ਹਵਾਨਾ ਇਹਦਾ, ਕੰਪੈਕਟ ਜਿਹਾ ਹਵਾਨਾ ਵਾ। ਤੇ ਮਗਰ ਇਹਦੇ ਵੱਛੀ ਜੇ?
ਹਾਂਜੀ, ਮਗਰ ਵੱਛੀ ਭਾਜੀ ਚੰਗੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਹਰੀ ਭਾਜੀ ਜੋ ਮਰਜ਼ੀ ਕਰੀਏ।
ਹਾਂਜੀ।
30,000 ਦੇ ਦਈਏ।
ਨਹੀਂ, ਵਿੱਚੋਂ ਕਰ ਦਈਏ ਕਮਾਨ।
3000 ਭਾਜੀ ਛੋਟ, 27,000 ਦੇ ਦਾਂਗੇ।
ਅੱਛਾ, 27,000 ਦੀ ਦੇ ਦੇ।
ਭਾਜੀ। ਭਾਜੀ ਕਰ ਦਾਂਗੇ, ਕੋਈ ਨਹੀਂ, ਮੌਕੇ ਤੇ ਮਾਣ ਤਾਣ।
ਠੀਕ ਹੈ ਜੀ।
ਬਾਕੀ 10 ਕਿਲੋ ਹੋਏ ਠੰਡਾ ਕਰਕੇ ਦੁੱਧ ਜੋ, ਬਾਕੀ ਮੈਲਾ ਮੂਲਾ ਮਾਰ ਕੇ 12-13 ਕਿਲੋ ਦੁੱਧ ਕਰ ਜੂਗੀ।
ਠੀਕ ਹੈ ਜੀ।
ਹਾਂਜੀ, ਬਾਕੀ ਸਾਂਭੀ ਥੋੜੀ ਜਿਹੀ ਘੱਟ ਆ।
ਆਹ ਵੇਖੋ ਵੀਰ।
ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਬੜਾ ਵਧੀਆ ਥਣ ਲੱਗਾ। ਹਾਂ, ਚਵਾ ਚੂ ਵੀਰ ਜੀ ਸਾਫ ਹੈ।
ਠੀਕ ਜੀ।
ਮੋਟੀ ਧਾਰ ਦੀ।
ਆਹ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ, ਆ ਬਾਕੀ ਮਿਲਕ ਵੇਨ ਵਰਗੀ ਚੰਗੀ ਲੱਗੀ।
ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆ ਗਈ ਤੋਕੜ ਗੱਭਣ।
ਹਾਂਜੀ ਭਾਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਹਰੀ ਭਾਜੀ 5 ਮਹੀਨਿਆਂ ਦੀ ਚੈੱਕ ਪਾਸ, ਕੱਲ ਚੈੱਕ ਕਰਾ ਕੇ ਠੰਡਾ ਟੀਕਾ ਲਵਾ ਕੇ ਲਿਆਂਦੀ ਇਹਨਾਂ ਘਰੋਂ।
ਅੱਛਾ।
ਹਾਂਜੀ ਭਾਜੀ, ਆਪਣੀ ਵੀਰ ਭਰਾ ਕੋਈ ਦੋਵਾਂ ਚੋਂ ਦਿਨਾਂ ਤਸੱਲੀ ਕਰਾ ਲੇ।
ਠੀਕ ਆ।
ਹਾਂਜੀ।
5 ਮਹੀਨੇ ਦੇ ਲਾਗੇ ਜਿਹੜੀ ਚੈੱਕ ਪਾਸ ਦੱਸਦੇ ਆ। ਇਹ ਲਾਇਆ।
ਇਹ ਵੀ ਹਰੀ ਭਾਜੀ ਠੰਡੀ ਸੀਲ ਜੋ ਵੈੜ ਹੈ।
ਤੇ ਥਣ ਥੁਣ ਪੂਰੇ ਜੇ?
ਪੂਰੇ ਪੂਰੇ ਭਾਜੀ, ਮਗਰ ਦਾ ਮਗਰ ਚੋਲੇ, ਅਗਲੇ ਨਾਲ ਅਗਲਾ ਚੋਲੇ।
ਕੋਈ ਬਾਤ ਘੱਟ ਤੇ ਨਹੀਂ ਆ?
ਨਹੀਂ ਨਹੀਂ ਭਾਜੀ, ਇਹ ਥੱਲੇ ਦੁੱਧ ਦਊਗਾ ਭਾਜੀ 8 ਕਿਲੋ।
ਠੀਕ ਆ।
ਕੋਈ 7 ਤੋਂ ਪਲੱਸ ਕੋਈ ਲਾ ਦੇ ਆਪਣਾ ਪੱਕਾ।
ਚਵਾ ਚੂ ਇਹਦਾ ਵੀ ਸਾਫ ਹੀ ਲੱਗਾ ਹੈ। ਹਾਂਜੀ।
ਠੀਕ ਜੀ।
ਤੇ ਪਸਮੀ ਵੀ ਥਣ ਪੂਰਾ ਐ ਵਧੀਆ ਕੱਢਦੀ ਪਸਮੀ ਤੇ।
ਕਿੰਨਾ ਇਹਦੇ ਕੋਲ ਪੱਕਾ ਦੁੱਧ?
ਦੁੱਧ ਹੋਊ ਭਾਜੀ 8 ਕਿਲੋ। ਅੱਛਾ। 7 ਤੋਂ ਪਲੱਸ ਆਪਣਾ ਪੱਕਾ ਲਾ ਲੇ ਦੁੱਧ, ਦੋ ਟਾਈਮ ਕੋਈ ਚੋ ਕੇ ਖੜੇ ਆਪਣੀ।
ਠੀਕ ਆ।
ਹਾਂਜੀ ਭਾਜੀ, ਬਾਕੀ ਇਹ ਵਾਜੂਗੀ, ਇਹ ਸਾਂਭੀ ਸੁੰਭੀ ਘੱਟ ਆ ਕਿਸੇ ਨੇ।
ਠੀਕ ਆ।
ਬਾਕੀ 5 ਮਹੀਨੇ ਚੈੱਕ ਪਾਸ ਜੋ।
ਤੇ ਕਈ ਵਾਰੀ ਕਈਆਂ ਨੂੰ ਹੁੰਦਾ ਕਿ ਗਾਂ ਦੇ ਨਾਲ ਵੱਛੀ ਵੀ ਹੋਵੇ।
ਹਾਂਜੀ ਭਾਜੀ, ਵੱਛੀ ਆਪਣੀ ਘਰ ਵਾਲੀ ਇਹਦੇ ਨਾਲ ਹੀ ਦੇ ਦਾਂਗੇ।
ਵੱਛੀ ਦੇ ਦਈਏ ਨਾਲ ਹੀ ਫਿਰ?
ਨਾਲ ਹੀ ਦੇ ਦਾਂਗੇ ਭਾਜੀ, ਇਹ ਵੱਛੀ 3, 3.5 ਮਹੀਨਿਆਂ ਦੀ ਜੋ।
ਆਹ ਵੱਛੀ ਜਿਹੜੀ ਉਤਰਾ ਵੀਰ ਜੀ ਉਹਨਾਂ ਨੇ ਘਰੇ ਰੱਖੀ ਸੀ।
ਹਾਂਜੀ।
ਤੇ ਵੀ ਕਹਿੰਦੇ ਕਿ ਦੇ ਦਾਂਗੇ ਨਾਲ ਉਤਰਾ ਹੀ ਜਿਹੜੀ। ਇਹ ਆ ਵੀ ਆਹ ਵਾਲੀ ਗਾਂ ਦੀ ਨਹੀਂ ਆ, ਪਰ ਕਹਿੰਦੇ ਸੀ ਕਿ ਚਲੋ ਗਾਂ ਦੇ ਨਾਲ ਦੇ ਦਾਂਗੇ, ਕੋਈ ਸਾਂਭ ਲੂਗਾ, ਨਾਲੇ ਵੱਛੀ ਵੀ ਸਾਂਭ ਲੂਗਾ ਤੇ ਨਾਲੇ ਗਾਂ ਵੀ ਕੋਈ ਸਾਂਭ ਲੂਗਾ।
ਹਾਂਜੀ ਭਾਜੀ।
ਤੇ ਆਹ ਹਵਾਨਾ ਦੇਖ ਸਕਦੇ ਜੇ ਇਹਦਾ ਲਾਗੇ ਤੋਂ। ਠੀਕ ਹੈ, ਤੇ ਇਹਦਾ ਮੁੱਲ ਫਿਰ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ 25 ਕਰਾ ਲਓ।
ਅੱਛਾ।
22,000 ਦੀ ਦੇ ਦਈਏ।
22,000 ਦੀ ਕਿ 20 ਦੀ ਦੇ ਦਈਏ?
ਪੂਰੇ 20 ਦੀ ਭਾਜੀ ਦੇ ਦਾਂਗੇ, ਨਾਲ ਵੱਛੀ ਵੀ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ, ਬਾਕੀ ਆਣ ਕੇ ਆਪਣੀ ਚੈੱਕ ਪਾਸ ਤਸੱਲੀ ਕਰਕੇ ਖੜੋ ਭਾਜੀ, ਸੂਈਆਂ ਸਵਾਈਆਂ ਜੋ।
ਠੀਕ ਹੈ ਜੀ।
ਹਾਂਜੀ ਭਾਜੀ।
ਠੀਕ ਹੈ ਵੀਰ ਜੀ, ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ, ਅਸੀਂ ਹਰ ਕਿਸੇ ਵੀਡੀਓ 'ਚ ਬਾਰ-ਬਾਰ ਕਹਿੰਦੇ, ਕਿਤੇ ਵੀ ਲੈਣਾ ਵਾ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਲੈਣਾ, ਭਾਵੇਂ ਇੱਥੇ ਲਓ, ਜਿੱਥੋਂ ਮਰਜ਼ੀ ਲਓ, ਪਰ ਆਪਣੀ ਆਪ ਤਸੱਲੀ ਕਰਕੇ ਖੜੋ। ਭਾਵੇਂ ਕੋਈ ਜਿੰਨੀਆਂ ਮਰਜ਼ੀ ਗਰੰਟੀਆਂ ਦੇਈ ਜਾਵੇ, ਜੋ ਮਰਜ਼ੀ ਕਹੀ ਜਾਵੇ, ਤੁਸੀਂ ਆਪ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ, ਨਾ ਸਾਡੇ ਤੇ ਨਾ ਕਿਸੇ ਤੇ ਨਾ ਰਹੋ।